ਹਾਲ ਹੈ ਪਰਿਵਾਰ ਦੇ ਦੱਸਣ ਮੁਤਾਬਕ 7 ਦਿਨ ਪਹਿਲਾਂ ਯਾਨੀ ਕਿ 16 ਤਰੀਕ ਨੂੰ ਉਸਦੇ ਪੁੱਤ ਦਾ ਫੋਨ ਆਇਆ ਸੀਗਾ ਬੜਾ ਖੁਸ਼ ਸੀ ਕਿਉਂਕਿ ਆਰ ਜਿਹੜਾ ਸੀ ਉਹ ਆ ਰਿਹਾ ਸੀ ਇੱਕ ਮਹੀਨੇ ਲਈ ਉਹਨਾਂ ਨੂੰ ਮਿਲਣ ਦੇ ਲਈ ਪਰ ਇਸ ਤੋਂ ਪਹਿਲਾਂ ਹੀ ਉਹਨਾਂ ਨੂੰ ਕੈਪਟਨ ਦਾ ਫੋਨ ਆਂਦਾ ਹੈ ਕਿ ਉਹਨਾਂ ਦੇ بیٹے ਵੱਲੋਂ ਛਾਲ ਮਾਰ ਦਿੱਤੀ ਗਈ ਹੈ ਔਰ ਉਸ ਤੋਂ ਬਾਅਦ ਬਿਆਨ ਬਦਲਿਆ ਜਾਂਦਾ ਹੈ ਕਿ ਉਸਦੇ بیٹے ਦਾ ਪੈਰ ਫਿਸਲ ਗਿਆ ਹੈ ਸੋ ਪਰਿਵਾਰ ਨੇ ਸ਼ੱਕ ਜਿਹੜਾ ਹੈ ਕਿਤੇ ਨਾ ਕਿਤੇ ਜਤਾਇਆ ਹੈ ਕੈਪਟਨ ਦੇ ਉੱਤੇ ਜੋ ਕਿ ਸ਼ਿਪ ਦਾ ਕੈਪਟਨ ਹੁੰਦਾ ਹੈ ਉਸ ਤੇ ਸ਼ੱਕ ਜਤਾਇਆ ਕਿ ਆਖਿਰਕਾਰ ਉਹ ਆਪਣੇ ਬਿਆਨ ਕਿਉਂ ਬਦਲ ਰਹੇ ਨੇ ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ 7 ਦਿਨ ਤੋਂ ਇੱਕ 30 ਸਾਲ ਦਾ ਨੌਜਵਾਨ ਜੋ ਕਿ ਬੜੀ ਮਿਹਨਤ ਦੇ ਨਾਲ ਆਪਣੀ ਜਿਹੜੀ ਇੱਕ ਸਿਖਰਾਂ ਤੱਕ ਪਹੁੰਚਿਆ ਸੀਗਾ ਉਹ ਇੱਕਦਮ ਜਿਹੜਾ ਇਹ ਲਾਪਤਾ ਹੋ ਜਾਂਦਾ ਹੈ 7 ਦਿਨ ਹੋ ਗਏ ਨੇ ਉਸ ਦੀ ਕੋਈ ਵੀ ਸੁਰਾਗ ਨਹੀਂ ਮਿਲਿਆ ਹੈ ਹਰਜੋਤ ਸਿੰਘ ਨਾਮ ਦੱਸਿਆ ਜਾ ਰਿਹਾ ਹੈ ਪਿਓ ਦੇ ਦੱਸਣ ਮੁਤਾਬਕ ਅੱਖਾਂ ਬਹੁਤ ਨੰਮ ਨੇ ਦੱਸਣ ਦੇ ਮੁਤਾਬਕ ਕਿ ਉਸ ਦੇ ਪੁੱਤ ਨੇ ਬਹੁਤ ਮਿਹਨਤ ਕੀਤੀ ਹੈ ਕਦੀ ਵੀ ਕੋਈ ਵੀ ਟੈਸਟ ਦਿੱਤਾ ਹੈ ਤਾਂ ਉਸ ਦੇ ਵਿੱਚ ਕਦੀ ਵੀ ਉਹ ਫੇਲ ਨਹੀਂ ਹੋਇਆ ਫਰਸਟ ਅਟੈਂਪਟ ਦੇ ਵਿੱਚ ਹੀ ਉਹ ਪਾਸ ਹੋ ਜਾਂਦਾ ਸੀ ਇੰਨਾ ਇੰਟੈਲੀਜੈਂਟ ਪੁੱਤ ਸੀ ਉਹਨਾਂ ਦਾ ਔਰ ਹੁਣ ਵੱਡੇ ਅਫਸਰ ਦੀ ਜਿਹੜੀ ਹੈ ਉਹ ਜੋਬ ਪਾਉਣ ਦੇ ਲਈ ਉਹ ਘਰ ਆ ਰਿਹਾ ਸੀਗਾ ਉਹ ਤਿਆਰੀ ਕਰਨ ਕਰਨੀ ਸੀ ਉਸਨੇ ਪੇਪਰ ਦੀ ਪਰ ਉਸ ਤੋਂ ਪਹਿਲਾਂ ਹੀ ਖਬਰ ਆ ਜਾਂਦੀ ਹੈ ਕਿ ਉਹਨਾਂ ਦਾ ਪੁੱਤ ਜਿਹੜਾ ਹੈ ਉਹ ਲਾਪਤਾ ਹੈ ਮਰਚੈਂਟ ਨੇਵੀ ਦੇ ਵਿੱਚ ਨੌਕਰੀ ਉੱਤੇ ਗਿਆ ਸੀ ਹਰਜੋਤ ਸਿੰਘ ਜੋ ਕਿ ਲਾਪਤਾ ਹੈ ਕਟਨਾ ਦੀ ਜਿਵੇਂ ਹੀ ਪਤਾ ਲੱਗਦਾ ਹੈ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ ਕਿਉਂਕਿ ਤਿੰਨ ਭੈਣਾਂ ਦਾ ਇਕਲੌਤਾ ਪਰਾਇ ਔਰ ਜਿਸ ਦਾ ਕੋਈ ਵੀ ਸੁਰਾਗ ਨਹੀਂ ਮਿਲ ਪਾਇਆ ਹੈ ਹਰਜੋਤ ਸਿੰਘ ਦੀ ਦੋ ਭੈਣਾਂ ਜਿਹੜੀਆਂ ਨੇ ਉਹ ਬਾਹਰ ਨੇ ਇੱਕ ਭੈਣ ਨੇ ਇੱਥੇ ਹੀ ਨੌਕਰੀ ਕਰਦੀ ਹੈ ਪਰ ਪਰਿਵਾਰ ਦਾ ਇਕਲੌਤਾ ਪੁੱਤ ਜਿਹੜਾ ਹੈ ਉਹ ਉਸ ਦਾ ਕੁਝ ਵੀ ਪਤਾ ਨਹੀਂ ਲੱਗਦਾ ਆ ਪਰਿਵਾਰ ਨੂੰ ਮਿਲਣ ਦੇ ਲਈ ਕੈਬਨਿਟ ਮੰਤਰੀ ਹਰਜੋਤ ਮੰਤਰੀ ਕੁਲਦੀਪ ਨੇ ਪਰਿਵਾਰ ਦੇ ਕੋਲ ਦੁੱਖ ਸਾਂਝਾ ਕਰਨ ਦੇ ਲਈ ਔਰ ਪੂਰੀ ਜਾਣਕਾਰੀ ਜਿਹੜੀ ਹੈ ਉਹ ਹਾਸਿਲ ਕਰਨ ਦੇ ਲਈ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ ਔਰ ਹਾਲਾਂਕਿ ਜਿਹੜੇ ਕੁਲਦੀਪ ਸਿੰਘ ਢਾਲੀਵਾਲ ਹੈ ਉਹਨਾਂ ਦੇ ਕਹਿਣ ਮੁਤਾਬਕ ਇਸ ਪੂਰੇ ਮਾਮਲੇ ਦੇ ਉੱਤੇ ਨਿਗਰਾਨੀ ਰੱਖੀ ਜਾ ਰਹੀ ਹੈ ਗੰਭੀਰ ਮਸਲਾ ਹੈ ਔਰ ਜਿਸ ਥਾਂ ਤੇ ਭੁਨੇਸ਼ਵਰ ਜਿਹੜੀ ਸੀ ਉਸਦੀ ਡਿਊਟੀ ਸੀ ਉਥੋਂ ਤੇ ਉਹ ਜਿਹੜੇ ਉਸਦੇ ਨਾਲ ਅਫਸਰ ਉਸ ਵੇਲੇ ਮੌਜੂਦ ਸੀ ਜਿਹੜੇ ਕਰੂ ਮੈਂਬਰ ਉਸ ਦੇ ਨਾਲ ਮੌਜੂਦ ਸੀ ਉਹ ਸਾਰਿਆਂ ਦੇ ਨਾਲ رابطہ ਕਾਇਮ ਕੀਤਾ ਜਾਵੇਗਾ ਪੁੱਛਿਆ ਜਾਵੇਗਾ ਕਿ ਆਖਿਰਕਾਰ ਹਰਜੋਤ ਸਿੰਘ ਨੂੰ ਹੋਇਆ ਕੀ ਸੀਗਾ ਉਸਦੇ ਨਾਲ ਕੰਨਾ ਜਿਹੜੀ ਹੈ ਕਿਵੇਂ ਹੋਈ ਹੈ ਕਿੱਥੇ ਹੈ ਹਰਜੋਤ ਸਿੰਘ 6 ਮਹੀਨੇ ਡਿਊਟੀ ਕਰਨ ਤੋਂ ਬਾਅਦ ਦਸੰਬਰ ਦੇ ਮਹੀਨੇ ਘਰ ਪਹੁੰਚਿਆ ਸੀ ਪਰ ਅਧਿਕਾਰੀਆਂ ਵੱਲੋਂ ਉਸ ਨੂੰ ਦੁਬਾਰਾ ਡਿਊਟੀ ਤੇ ਹਾਜ਼ਰ ਹੋਣ ਲਈ ਬੁਲਾ ਦਿੱਤਾ ਗਿਆ ਸੀਗਾ ਸੋ ਦੱਸਦੇ ਨੇ ਆ 3 ਸਾਲ ਪਹਿਲਾਂ ਮਰਚੰਟ ਨੇਵੀ ਦੇ ਵਿੱਚ ਕੰਮ ਕੀਤਾ ਸੀ ਹਰਜੋਤ ਸਿੰਘ ਨੇ ਔਰ ਕੰਮ ਜਿਹੜਾ ਸੀ ਉਸ ਦਾ ਬਹੁਤ ਹੀ ਵਧੀਆ ਸੀਗਾ ਦਸਤੋਰ ਅਫਸਰ ਵੀ ਬਹੁਤ ਖੁਸ਼ ਸੀਗੇ ਫਿਰ 3rd ਅਫਸਰ ਵੱਜੋਂ ਤੇਨਾਤ ਉਸ ਨੂੰ ਕੀਤਾ ਗਿਆ ਪਰ ਪਿਛਲੇ ਸਾਲ ਉਸਦੇ ਵਧੀਆ ਕੰਮ ਨੂੰ ਵੇਖਦੇ ਹੋਏ ਵਿਭਾਗ ਨੇ ਉਸ ਨੂੰ 2nd ਅਫਸਰ ਬਣਾ ਦਿੱਤਾ ਸੀਗਾ ਔਰ ਲਗਾਤਾਰ ਉਹ ਡਿਊਟੀ ਤੇ ਸੀਗਾ 6 ਮਹੀਨੇ ਤੋਂ ਡਿਊਟੀ ਕਰ ਰਿਹਾ ਸੀਗਾ ਘਰ ਵੀ ਆਇਆ ਸੀ ਦਸੰਬਰ ਦੇ ਵਿੱਚ ਪਰ ਜਿਹੜੇ ਅਫਸਰ ਸੀ ਉਹਨਾਂ ਨੇ ਉਸ ਨੂੰ ਵਾਪਸ ਬੁਲਾ ਲਿਆ ਸੀਗਾ ਡਿਊਟੀ ਤੇ ਹਾਜ਼ਰ ਹੋਣ ਦੇ ਹੁਕਮ ਦੇ ਦਿੱਤੇ ਸੀ ਔਰ ਹੁਣ 16 ਤਰੀਕ ਨੂੰ ਉਹਨਾਂ ਦੇ ਪੁੱਤ ਦਾ ਫੋਨ ਆਇਆ ਸੀ ਕਿ ਉਹ 1 ਮਹੀਨੇ ਦੀ ਛੁੱਟੀ ਲੈ ਕੇ ਜਿਹੜਾ ਹੈ ਉਹ ਘਰ ਆ ਰਿਹਾ ਹੈ ਔਰ ਪਰਿਵਾਰ ਨੇ ਬੜਾ ਖੁਸ਼ੀ ਕੀ 6 ਮਹੀਨੇ ਬਾਅਦ ਜਿਹੜਾ ਹੈ ਆਪਣੇ ਪੁੱਤ ਨੂੰ ਦੇਖਣਗੇ ਉਸ ਨੂੰ ਮਿਲਣਗੇ ਗੱਲਾਂ ਬਾਤਾਂ ਕਰਨਗੇ ਪਰ ਬਹੁਤ ਹੀ ਮੰਦਭਾਗੀ ਗੱਲ ਜਿਹੜੀ ਹੈ ਉਹ ਪਰਿਵਾਰ ਨੂੰ ਜਦੋਂ ਫੋਨ ਆਂਦਾ ਹੈ ਕਿ ਉਹਨਾਂ ਦਾ ਪੁੱਤ ਜਿਹੜਾ ਹੈ ਉਹ ਲਾਪਤਾ ਹੈ ਕੁਝ ਵੀ ਪਤਾ ਨਹੀਂ ਚੱਲ ਰਿਹਾ ਪਰਿਵਾਰ ਨੇ ਜਿਹੜੇ ਸ਼ਿਪ ਦੇ ਕੈਪਟਨ ਨੇ ਉਸ ਤੇ ਸ਼ੱਕ ਜਤਾਇਆ ਕਿਉਂਕਿ ਉਹਨਾਂ ਕਹਿ ਮਤਾਬਕ ਕਿ ਜਿਹੜੇ ਅਧਿਕਾਰੀ ਨੇ ਉਹ ਪਹਿਲਾਂ ਕਹਿੰਦੇ ਨੇ ਕਿ ਉਹਨਾਂ ਦਾ ਪੁੱਤ ਜਿਹੜਾ ਹੈ ਉਸ ਦਾ ਪੈਰ ਫਿਸਲ ਗਿਆ ਹੈ ਤਿਲਕ ਗਿਆ ਪੈਰ ਇਸਕੋ ਕਿਉਂ ਪਾਣੀ ਛਿੱਟ ਗਿਆ ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਉਸ ਦਾ ਪੈਰ ਜਿਹੜਾ ਪੁੱਤ ਹੈ ਉਸ ਨੇ ਛਾਲ ਮਾਰ ਦਿੱਤੀ ਹੈ ਹੋਰ ਵੀ ਕਈ ਬਿਆਨ ਜਿਹੜੇ ਨੇ ਉਹ ਬਦਲੇ ਜਾ ਰਹੇ ਨੇ ਅਧਿਕਾਰੀਆਂ ਵੱਲੋਂ ਜਿਹੜੇ ਕਿ ਉਸ ਵੇਲੇ ਮੌਜੂਦ ਸੀ ਫਿਲਹਾਲ ਪੂਰਾ ਮਾਜਰਾ ਕੀ ਹੈ ਤਾਂ ਹੁਣ ਜਿਹੜੀ ਜਾਂਚ ਹੋਏਗੀ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਆਖਿਰਕਾਰ ਹਰਜੋਤ ਸਿੰਘ ਦੇ ਨਾਲ ਹੋਇਆ ਕੀ ਸੀਗਾ ਆਖਿਰਕਾਰ ਹਰਜੋਤ ਸਿੰਘ ਹੈ ਕਿਥੇ ਕਿਉਂਕਿ ਪਰਿਵਾਰ ਦੇ ਦੱਸਣ ਮੁਤਾਬਕ ਭੁਵਨੇਸ਼ਵਰ ਦੇ ਵਿੱਚ ਜਿੱਥੇ ਉਹ ਡਿਊਟੀ ਕਰ ਰਿਹਾ ਸੀਗਾ ਉੱਥੇ ਪਾਣੀ ਵੀ ਦਾ ਲੈਵਲ ਵੀ ਇੰਨਾ ਜ਼ਿਆਦਾ ਨਹੀਂ ਸੀ ਕਿ ਰੈਸਕਿਊ ਨੂੰ ਜਿਹੜਾ ਹੈ ਉਹ ਬਹੁਤ ਮੁਸ਼ਕਲ ਹੋਵੇ ਬੜੇ ਆਰਾਮ ਦੇ ਨਾਲ ਰੈਸਕਿਊ ਹੋ ਸਕਦਾ ਸੀ ਪਰ ਆਖਿਰਕਾਰ ਰੈਸਕਿਊ ਕਿਉਂ ਨਹੀਂ ਕੀਤਾ ਗਿਆ ਪਰਿਵਾਰ ਦੇ ਦੱਸਣ ਮੁਤਾਬਕ ਜਿਹੜੇ ਅਫਸਰ ਨੇ ਉਹਨਾਂ ਨੇ ਕਿਹਾ ਤਾਂ ਹੈ ਕਿ ਤਿੰਨ-ਤਿੰਨ ਚਾਰ-ਚਾਰ ਹੈਲੀਕਾਪਟਰ ਜਿਹੜੇ ਨੇ ਉਹ ਹਰਜੋਤ ਸਿੰਘ ਨੂੰ ਲੱਭ ਰਹੇ ਨੇ ਡਿਊਟੀ ਤੇ ਨੇ ਪਰ ਹਰਜੋਤ ਸਿੰਘ ਦਾ ਕੋਈ ਸੁਰਾਗ ਨਹੀਂ ਲੱਗ ਪਾਇਆ ਪਰ ਸਵਾਲ ਜਿਹੜੇ ਨੇ ਪਰਿਵਾਰ ਨੇ ਬਹੁਤ ਵੱਡੇ ਉਠਾਏ ਨੇ ਔਰ ਇਹਨੇ ਸਵਾਲਾਂ ਦਾ ਜਵਾਬ ਦੇਣ ਦੇ ਲਈ ਕੁਲਦੀਪ ਸਿੰਘ ਢਾਲੀਵਾਲ ਵੱਲੋਂ ਪੂਰਾ ਭਰੋਸਾ ਜਤਾਇਆ ਗਿਆ ਹੈ ਕਿ ਉਹਨਾਂ ਦੇ ਪੁੱਤ ਦਾ ਪਤਾ ਲਗਾਇਆ ਜਾਵੇਗਾ ਸਰਕਾਰ ਉਹਨਾਂ ਦੀ ਪੂਰੀ ਮਦਦ ਕਰੇਗਾ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਹਰਜੋਤ ਸਿੰਘ ਦੇ ਪਿਤਾ ਜੋ ਕੈਮਰੇ ਸਾਹਮਣੇ ਆਇਨੇ ਕੀ ਕੁਛ ਕੀਆ ਹੈ ਔਰ ਉਸ ਤੋਂ ਬਾਅਦ ਕੁਲਦੀਪ ਸਿੰਘ ਢਾਲੀਵਾਲ ਜੋ ਕਿ ਆਮ ਆਦਮੀ ਪਾਰਟੀ ਔਰ ਜੋ ਸਾਡੇ ਸਰਕਾਰ ਆਮ ਆਦੀ ਪਾਰਟੀ ਉਹਨਾਂ ਦੇ ਕੈਬਨਿਟ ਮੰਤਰੀ ਨੇ ਉਹ ਵਿਅਸ ਪਰਿਵਾਰ ਦੇ ਕੋਲ ਪਹੁੰਚੇ ਹੋਏ ਨੇ ਦੁੱਖ ਸਾਂਝਾ ਕਰਨ ਦੇ ਲਈ ਕੀ ਕੁਛ ਆਖਦੇ ਨੇ ਮੇਰਾ ਤੇ ਮਾਮਲਾ ਹੋਵੇ ਤੇ ਮੇਰੀ ਚੰਪਤਰੀ ਜਾਂਚ ਕਰਾਈ ਜਾਵੇ ਮੈਨੂੰ ਹੋਰ ਕੀ ਚਾਹੀਦਾ ਹੈ ਮੰਤਰੀ ਸਾਹਮਣੇ ਹੋ ਕੇ ਆਸੀ ਕਿ ਮੇਰੀ ਜਾਂਚ ਕਰਾਓ ਮੇਰੇ ਬੱਚੇ ਦੀ ਜਿਹੜਾ ਇੰਨੀ ਮਿਹਨਤ ਕਰਕੇ ਇਹ ਸਫਲ ਅਫਸਰ ਬਣਿਆ ਕੋਈ ਬੰਦਾ ਨਹੀਂ ਬਹੁਤ ਮੁਸ਼ਕਿਲ ਦਾ ਇਹ ਨਾ ਪਹੁੰਚਣਾ ਸਾਨੂੰ ਉਹਨਾਂ ਨੇ ਅਫਸਰ ਬਣਾਈ ਚੀਫ ਅਫਸਰ ਬਣਾਈ ਆ ਕੇ ਪੜ੍ਹਾਈ ਕਰਨੀ ਪੜ੍ਹਾਈ ਦੇ ਵਿੱਚ ਇਹਨਾਂ ਇੰਟੈਲੀਜੈਂਟ ਸੀ ਇੱਕ ਵਾਰੀ ਫੇਰ ਨਹੀਂ ਹੋਇਆ ਜਿੱਦ ਕਰ ਜਿੰਨੇ ਵਾਰੀ ਟੈਸਟ ਕੀਤੇ ਸਾਰੇ ਪਾਸ ਕਰਦਾ ਗਿਆ ਕਿੰਨੇ ਕੋਰਸ ਕੀਤੇ ਹਰ ਇੱਕ ਜੋ ਚੰਗੇ ਨੰਬਰਾਂ ਵਿੱਚ ਪਾਸ ਕੀਤੇ ਉਹਨੇ ਕੀ ਕਹਿ ਸਕਦੇ ਆ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਜੀ ਤੁਹਾਡੇ ਨਾਲ ਮੇਰੀ ਮੇਰੀ 16 ਤਰੀਕ ਨੂੰ ਗੱਲ ਹੋਈ ਹੈ ਜੀ ਉਹਦੀ 5 6 ਵਜੇ ਦਾ ਅੱਧਾ ਪੌਣਾ ਮਿੰਟਾਂ ਕਰ ਬੜੇ ਖੁਸ਼ੀ ਦਾ ਮੌਸਮ ਸੀਗਾ ਸਾਡਾ ਬੜੇ ਤਿਆਰ ਨਾ ਮੈਂ ਡੈਡੀਆਂ 13 ਤਰੀਕ ਮੇਰੀ ਪੈ ਗਈ ਆ ਤੇ ਮੈਂ 13 ਨੂੰ ਛੁੱਟੀ ਪਾਤੀ ਆ ਕੋਈ ਛੁੱਟੀ ਪਾ ਦੇ ਤੇ ਛੁੱਟੀ ਦੇ ਬਾਅਦ ਇਹਨੇ ਮਹੀਨੇ ਨੂੰ ਮਹੀਨੇ ਤੋਂ ਬਾਅਦ ਆਉਣਾ 13 ਨੂੰ 13 ਤਰੀਕ ਨੂੰ ਉਹਨੇ ਆਉਣਾ ਸੀਗਾ ਘਰ ਤੇ ਮੈਨੂੰ ਕਹਿੰਦਾ ਵੀ ਜੇ ਮੈਂ ਲੇਟ ਹੋ ਗਿਆ ਤੇ ਤੁਸੀਂ ਐ ਕਰਨਾ ਵੀ ਜਿਹੜਾ ਕਿ ਨਾ ਜੇ ਮੈਂ ਲੇਟ ਹੋ ਗਿਆ ਤੇ ਇਹਨੂੰ ਮੇਰੇ ਜਵਾਈ ਨੂੰ ਕਹਿੰਦਾ ਵੀ ਤੂੰ ਲਿਖ ਕੇ ਪਾਉਣਾ ਕਿ ਮੈਨੂੰ ਛੁੱਟੀ ਜਲਦੀ ਦੇ ਦੇ ਕਿਉਂਕਿ ਮੈਂ ਘਰ ਰਹਿਵਾਂਗਾ ਜ਼ਿਆਦਾ ਦਿਨ ਦੋ ਤਿੰਨ ਮਹੀਨੇ ਘਰ ਰਹਿਣਾ ਚਾਹੁੰਦਾ ਜੇ ਜੇ ਨਹੀਂ ਤੇ ਮੈਨੂੰ ਫਿਰ ਮੇਰਾ ਟੈਕਸਟ ਕਟਾ ਜਿਹੜਾ ਫਿਰ ਮੈਨੂੰ ਮਹੀਨਾ ਰਹਿਣਾ ਪੈਣਾ ਇਹ ਤਾਂ ਮੈਂ 2 2.5 ਮਹੀਨੇ ਰਵਾਂਗਾ ਜੇ ਇਹਨਾਂ ਨੇ ਮੈਨੂੰ ਮਹੀਨਾ ਲੇਟ ਛੁੱਟੀ ਦਿੱਤੀ ਤੇ ਬਸ ਲੈ ਰੋ ਇਹੋ ਗੱਲਾਂ ਚੱਲਦੀ ਰਹੀਆਂ ਬੜਾ ਖੁਸ਼ੀ ਦਾ ਮਾਹੌਲ ਸੀ ਫਾਦਰਡੇ ਸੀ ਫਾਦਰਡੇ ਤੇ ਵਿਸ਼ ਕੀਤਾ ਉਹਨੇ ਮੈਨੂੰ ਤੁਹਾਡੇ ਵਾਸਤੇ ਮੈਂ ਕੁਝ ਲੈ ਕੇ ਆ ਰਿਹਾ ਖਾਨ ਨੂੰ ਨਾ ਕਹੇ ਨਹੀਂ ਤੂੰ ਨਾ ਕਹੀਂ ਆਪ ਹੀ ਲੈਵਾਂਗੇ ਚਲੋ ਅਸੀਂ ਸਭ ਕੁਝ ਲਿਆਂਦਾ ਖਾਨ ਨੂੰ ਬੱਚਿਆਂ ਨੇ ਵੀ ਖਾਦਾ ਬੜੀ ਖੁਸ਼ੀ ਸੀ ਸਾਨੂੰ ਤੇ ਮੁੰਡਾ ਸਾਡਾ ਅਗਲੇ ਮਹੀਨੇ ਆ ਜਾਣਾ ਵਾ ਹੁਣ ਕੇ ਮੈਨੂੰ 17 ਦਾ ਜਨਮ ਦਿਨ ਸੀਗਾ ਕਿਨਾਂ 17 ਤਰੀਕ ਨੂੰ ਤੇ 12:46 ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਇਹਨਾਂ ਛਾਲ ਮਾਰੀ ਹੈ ਫਿਰ ਕਹਿੰਦਾ ਨਹੀਂ ਜੀ ਉਹਦਾ ਪੈਰ ਫਿਸਲ ਗਿਆ ਫਿਰ ਕਹਿੰਦਾ ਨਹੀਂ ਜੀ ਉਹਦੇ ਉਹ ਉਹ ਉਹਨੂੰ ਕਿਨਾ ਵੇਖਿਆ ਸੀ ਕਿਸੇ ਨੇ ਪਹਿਲਾਂ ਕਹਿੰਦਾ ਵੇਖਿਆ ਕਿਸੇ ਨੇ ਮੁੜ ਕੇ ਕਹਿੰਦਾ ਵੇਖਿਆ ਸੀ ਕਿਸੇ ਨੇ ਅਸੀਂ ਟਾਇਰ ਸੁੱਟੇ ਕਿਉਂਕਿ ਜਿਸ ਜਗ੍ਹਾ ਤੇ ਪੋਰਟ ਤੇ ਡਾਮਰਾ ਪੋਰਟ ਤੇ ਪਾਣੀ ਬਹੁਤ ਘੱਟ ਹੁੰਦਾ ਉਥੇ ਰੈਸਕਿਊ ਕਰਨਾ ਬਹੁਤ ਜਲਦੀ ਹੁੰਦਾ ਬੰਦਾ ਔਰ ਉਥੇ ਕਿਉਂ ਨਹੀਂ ਕੀਤਾ ਗਿਆ ਇਹ ਸਾਡੀ ਵਸਤ ਤੋਂ ਬਾਹਰ ਆ ਮੁੜ ਕੇ ਕਹਿੰਦੇ بڑے ਕੈਮਰੇ ਲਾਏ ਆ ਬੜੀਆਂ ਇਹਨਾਂ ਕਿਨਾਂ ਬੋਟਾ ਲਾਈਆਂ ਬڑے ਹੈਲੀਕਾਪਟਰ ਲਾਏ ਸਾਨੂੰ ਕਹਿੰਦੇ ਚਾਰ ਪੰਜ ਹੈਲੀਕਾਪਟਰ ਲੱਗੇ ਚਾਰ ਚ ਫੇਰੇ ਤੇ ਉਹਦਾ ਕੋਈ ਥੋ ਪਤਾ ਨਹੀਂ ਲੱਗਾ ਸਾਨੂੰ ਅਜੇ ਤੱਕ ਅ 6 ਦਿਨ ਹੋ ਗਏ ਅਜੇ ਹੋਏ ਮੰਗ ਕਰਦੇ ਆ ਸਰਕਾਰ ਕੋਲ ਕੇ ਮਾਲਕ ਮੈਨੂੰ ਇਹਨਾਂ ਦੀ ਪੈਰਵਾਈ ਕਰੇ ਤੇ ਇਹਦਾ ਇਨਸਾਫ ਮਿਲੇ ਮੈਨੂੰ ਕਿੰਨੇ ਸਾਲ ਹੋ ਗਏ ਸੀ ਮੈਨੂੰ ਜੌਬ ਕਰਦੇ ਜੌਬ ਕਰਦੇ 9 ਸਾਲ ਹੋ ਗਏ ਸੀ ਉਹਨੂੰ 9 ਸਾਲ ਸੀ ਤੇ 3 ਸਾਲ ਉਹਨੂੰ ਪੱਕਿਆ ਜੋਗੇ ਪਹਿਲਾਂ ਤੇ ਕੱਚਾ ਜੀ ਰਹਿੰਦੇ ਇਹਨਾਂ ਕੋਲ ਤਾਂ ਸੈਲਰੀ ਨਹੀਂ ਹੁੰਦੀ ਕੁਝ ਵੀ ਉਹਦੀ ਸੈਲਰੀ ਬਹੁਤ ਘੱਟ ਹੁੰਦੀ ਜੀ ਆਸਟੇ ਮੁੰਨਾਂ ਨਾਲ ਗੱਲ ਕੀਤੀ ਆ ਕੋਈ ਇਹੋ ਜੀ ਗੱਲ ਨਹੀਂ ਉਹਨਾਂ ਨੇ ਕੀਤੀ ਜਿਦੇ ਨਾਲ ਕੋਈ ਪਤਾ ਲੱਗਦਾ ਹੋਵੇ ਤੁਹਾਡੇ ਨਾਲ ਕੋਈ ਉੱਥੇ ਕੋਈ ਗੱਲ ਹੋਈ ਹੋਵੇ ਮੁੰਡੇ ਨਾਲ ਕੋਈ ਨਹੀਂ ਨਹੀਂ ਕੋਈ ਕੋਈ ਗੱਲ ਨਹੀਂ ਕੋਈ ਜਿੰਦੀ ਕੋਈ ਤਾਂ ਹੈ ਹੀ ਨਹੀਂ ਜੀ ਗੱਲ ਮੈਂ ਮਤਲਬ ਕਹਿੰਦਾ ਵੀ ਤੁਸੀਂ ਸਹੀ ਕਹਿੰਦੇ ਮਿਲ ਪੈਂਦੇ ਕੋਈ ਬੰਦਾ ਵੀ ਉਹਨੂੰ ਮਿਲਦਾ ਤੇ ਵੇਖਣਾ ਕਿੰਨੇ ਖੁਸ਼ ਹੁੰਦਾ ਸੀ ਉਹ ਤੁਹਾਡੇ ਪੈਰੀਆ ਤੇ ਜੱਫੀ ਪਾ ਕੇ ਮਿਲਦਾ ਸੀ ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ ਕਹਿੰਦਾ ਮੈਂ ਤੁਹਾਨੂੰ ਦੱਸਦਾ ਵੀ ਜਿੰਨੇ ਵੀ ਮੁੰਡੇ ਕਰੇ ਜਦੋਂ ਜਾਂਦੇ ਸ਼ੋਰਪਾਸ ਮਿਲਦਾ ਨਾ ਬਾਹਰ ਵਾਤੇ ਇਹਨਾਂ ਨੂੰ ਉਦੋਂ ਇਹ ਬਾਹਰ ਜਾਂਦੇ ਆ ਤੋ ਬਾਹਰ ਜਾ ਕੇ ਤੇ ਫਿਰ ਸਾਰੇ ਮੁੰਡਿਆਂ ਵਾਸਤੇ ਜਿੰਨੇ ਛੋਟੇ ਕਰੂ ਸੀ ਨਾ ਕਿਉਂਕਿ ਆਪ ਵੀ ਕਰੂਛ ਰਿਹਾ ਸੀ ਉਹ ਫਿਰ ਛੋਟੇ ਕਰੂਆਂ ਵਾਸਤੇ ਉਹਨੇ ਸਾਰਾ ਸਮਾਨ ਉਹਨਾਂ ਨੇ ਪੈਕੇਟਰ ਪੈਕੇਟ 버거 ਨਿਊਡ ਸਭ ਕੁਝ ਉਹਨਾਂ ਵਾਸਤੇ ਲੈ ਕੇ ਹੁੰਦਾ ਸੀਗਾ ਕਿਉਂਕਿ ਉਹਨੇ ਸਾਰਾ ਸੰਭਾਲਾਇਆ ਸੀਗਾ ਹੁਣ ਉਹਨੇ ਵੀ ਉਹ ਕਹਿੰਦਾ ਵੀ ਡੈਡੀ ਕਹਿੰਦਾ ਚਲੋ ਛੋਟੇ ਹੁੰਦੇ ਤਾਂ ਮੈਂ ਤੁਹਾਨੂੰ ਪੱਕਾ ਚਲੋ ਮਾਲਕ ਕਰਨ ਨੂੰ ਕਿ ਕਈ ਬੱਚੇ ਨਹੀਂ ਹੁੰਦੇ ਇਹ ਤੇ ਪੜ੍ਹਾਈ ਕਰ ਕਰਕੇ ਪੜ੍ਹਾਈ ਕਰ ਕਰਕੇ ਤੇ ਬਹੁਤ ਦੂਰ ਤੱਕ ਗਿਆ ਕਿੱਥੇ ਕਿਹੜੇ ਕੰਪਨੀ ਚ ਗਿਆ ਕਿੱਥੇ ਨਹੀਂ ਗਿਆ ਅਰਜنٹਾਈਨਾ ਗਿਆ ਰਸ਼ੀਆ ਗਿਆ ਮਲੇਸ਼ੀਆ ਗਿਆ ਸਿੰਗਾਪੁਰ ਗਿਆ ਸਾਊਥ ਅਫਰੀਕਾ ਗਿਆ ਕਿਸ ਤਰੀਕੇ ਦੀ ਜਾਸੂਸੀ ਮੰਗ ਕਰਦੇ ਸਰਕਾਰ ਤੋਂ ਜਾਂਚ ਮੈਂ ਮੰਗੇ ਹੋਈ ਕਰਦਾ ਜਾਂਚ ਸਰਕਾਰ ਕੋਲ ਕਿ ਇਹ ਕਰ ਸਕਦਾ ਮੰਗ ਮੇਰੇ ਵੀ ਜਾਂਚ ਕਰਾਈ ਜਾਵੇ ਦੀ ਕਿਹੜੀ ਗੱਲ ਹੋਈ ਹੈ ਕਿ ਕਿਸ ਕੋਲ ਮਤਲਬ ਮੇਰਾ ਬੱਚੇ ਨੂੰ ਇਹਨਾਂ ਨੇ ਇਸ ਤਰ੍ਹਾਂ ਕੀਤਾ ਕਿਉਂਕਿ ਮੇਰਾ ਬੱਚਾ ਜ਼ਿੰਦਗੀ 'ਚ ਕੰਮ ਨਹੀਂ ਕਰ ਸਕਦਾ ਕਿ ਮੇਰੇ ਕੋਲ ਸ਼ਾਲ ਕਿਤਰਾ ਮਾਰੇ ਕਿਉਂ ਮਾਰੇਗਾ ਉਹਨੂੰ ਕਮੀ ਥੋੜਾ ਕਿਸੇ ਗੱਲ ਦੀ ਉਹਨੂੰ ਗੱਡੀਆਂ ਦੀ ਕਮੀ ਆ ਉਹਨੂੰ ਪੈਸੇ ਦੀ ਕਮੀ ਉਹਨੂੰ ਘਰ ਦੀ ਕਮੀ ਆ ਦੋ ਦੋ ਤਿੰਨ ਦਿਨਾਂ ਦਾ ਕੋਈ ਘਰ ਜਿਹੜੀ ਗੱਲ ਤੋਂ ਕੋਈ ਕਮੀ ਹੋਵੇ ਤਾਂ ਫਿਰ ਬੰਦਾ ਕਹਿੰਦਾ ਵੀ ਮੈਂ ਘਰ ਦੇ ਵਿੱਚ ਭੈਣ ਵੈਲ ਸੈਟਰਡ ਨੇ ਕੋਈ ਭੈਣ ਦੇ ਇੱਕ ਕੁੜੀ ਮੇਰੀ ਆ ਪਾਰਟਿਸ਼ਮਿਜ਼ਮ ਚ ਦੂਜੀ ਕਿਹਨਾ ਮੇਰੀ ਕੁੜੀ ਆ ਕਿਨਾ ਕੈਨੇਡਾ ਵਾ ਬੀਟਾ ਕੀਤੀ ਆ ਵੀ ਇਹ ਕੀਤੀ ਆਈਟੀ ਕੀਤੀ ਆ ਮੈਂ ਟੈਕਸੀ ਡਰਾਈਵਰ ਆ ਪਾਈ ਛੋਟਾ ਛੋਟੇ ਛੇ ਕੰਮ ਤੋਂ ਮੈਂ ਇੱਥੋਂ ਤੱਕ ਪਹੁੰਚਿਆ ਛੋਟੇ ਛੇ ਕੰਮ ਤੋਂ ਤੇ ਮੇਰੀ ਕੁੜੀ ਇੱਕ ਸਰਕਾਰੀ ਟੀਚਰ ਜੰਡਿਆਲੇ ਜੋਬ ਕਰਦੀ ਆ ਬਹੁਤ ਹੀ ਬਹੁਤ ਹੀ ਦੁਖਦਾਈ ਅੰਮ੍ਰਿਤਸਰ ਦੁਆਰਾ ਕਰਦੀ ਹੈ ਦੁਬਾਰਾ ਕਰ ਲੋ ਯਾਰ ਤੁਸੀਂ ਤਾਂ ਪੁੱਛਾ ਗਏ ਇਸ ਵੇਲੇ ਅੰਮ੍ਰਿਤਸਰ ਦੇ ਦੱਖਣੀ ਹਿੱਸੇ ਦੇ ਵਿੱਚ ਸੁਲਤਾਨਪੁਰ ਦੇ ਵਿੱਚ ਆਏ ਸਾਡਾ ਇੱਕ ਨੌਜਵਾਨ ਤੇਜਪਾਲ ਜਿਹੜਾ ਨੇਵੀ ਦੇ ਵਿੱਚ ਗਾਠੰਟ ਦੇ ਵਿੱਚ ਬਹੁਤ ਹੀ ਸੀਨੀਅਰ ਅਫਸਰ ਸੀਗਾ ਉਦੋਂ 16 ਤਰੀਕ ਦਾ ਰਾਤ 12 ਵਜੇ ਦਾ ਜਿਹੜਾ ਉਹ ਲਾਪਤਾ ਉਹਦੇ ਜੇ ਤੱਕ ਉਹਨਾਂ ਦੇ ਡੈਡ ਮੇਰੇ ਨਾਲ ਅਜੇ ਤੱਕ ਉਹਦਾ ਪਤਾ ਨਹੀਂ ਲੱਗਾ ਕਿ ਉਹ ਲਾਪਤਾ ਕਿੱਦਾਂ ਹੋ ਗਿਆ ਇਹਨਾਂ ਨੂੰ ਸਿਰਫ ਜਿਹੜਾ ਮੱਛਟ ਦੇਵੀ ਦੇ ਹਟਕੁਆਟਰ ਤੋਂ ਹੀ ਕਾਲ ਕਰਕੇ ਦੱਸਿਆ ਗਿਆ ਕਿ ਤੁਹਾਡਾ ਬੇਟਾ ਲਾਪਤਾ ਹੋ ਗਿਆ ਅਸੀਂ ਸਭ ਤੋਂ ਪਹਿਲਾਂ ਮੱਛਟ ਦੇਵੀ ਦੇ ਅਧਿਕਾਰੀਆਂ ਦੇ ਨਾਲ ਤਾਲਮਿਲ ਕਰਕੇ ਉਹਨਾਂ ਤੋਂ ਪਹਿਲਾਂ ਇਹ ਜਾਣਕਾਰੀ ਲਾਵਾਗੇ ਕਿ ਕੀ ਕਟੜ ਹੋਈ ਆ ਤੇ ਸਾਡਾ ਬੱਚਾ ਜਿਹੜਾ ਉਹ ਕਿੱਥੇ ਅਜੇ 2-3 2-3 ਮਹੀਨਿਆਂ ਬਾਅਦ ਉਹਨੇ ਇਤੋਂ ਵੀ ਜ਼ਿਆਦਾ ਉਹਦੀ ਤਾਕੀ ਉਹ ਨਾਲ ਸੀਗੀ ਉਹਦੇ ਮਾਪਿਆਂ ਦਾ ਬੜਾ ਪਿਆਦਾ ਬੱਚਾ ਸੀ ਉਹ ਇਸ ਤਰ੍ਹਾਂ ਲਾਪਤ ਹੁਣ ਜਿੱਦਾਂ ਇਹਨਾਂ ਨੂੰ ਕਿਹਾ ਗਿਆ ਕਿ ਉਹਨੇ ਸ਼ਾਲ ਬਾਤ ਤੀ ਪਰ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਕਿ ਸਾਡਾ ਬੱਚਾ ਇਦਾਂ ਨਹੀਂ ਕਰ ਸਕਦਾ ਪਰਿਵਾਰ ਦੇ ਅੰਦਰ ਕੋਈ ਇਦਾਂ ਦੀ ਤਨਾਲ ਇਸ ਦਿੱਨੀ ਸਾਦਾ ਪਰਵਾਸ ਸੈਟ ਹੈ ਬਹੁਤ ਵਧੀਆ ਪਹਿਣਾ ਬਾਅਦ ਨੇ ਇੱਕ ਪੈਂਡ ਇਥੇ ਜੌਬ ਕਰਦੀ ਹੈ ਸਾਦਾ ਕੁਛ ਇਹ ਬੰਦੇ ਪਰਵਾਦ ਲੋ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਅਸੀਂ ਇਹ ਜਾਨਣਾਗੇ ਕਿ ਕੀ ਹੋਇਆ ਕਿਉਂ ਹੋਇਆ ਜੋ ਉਹ ਕਹਿ ਰਹੇ ਆ ਉਹ ਲਾਭਤਾ ਹੋ ਗਿਆ ਛਾਲ ਮਾਰ ਕੇ ਕਿੱਦਾਂ ਹੋ ਗਿਆ ਉਹਦੀ ਡਿਊਟੀ ਤੇ ਉਸ ਸਮੇਂ ਉਹਦੇ ਨਾਲ ਕੌਣ ਕੌਣ ਸੀਗਾ ਕਿਹੜਾ ਕਿਹੜਾ ਅਫਸਰ ਸੀਗਾ ਜਿਹੜਾ ਕਦੂ ਜਿਹੜੇ ਜਹਾਜ਼ ਦੇ ਵਿੱਚ ਸੀਗਾ ਉਹਦੇ ਵਿੱਚ ਘਟੋ ਘਟ 24 25 ਬੰਦੇ ਜਿਹੜੇ ਉਹਦੇ ਨਾਲ ਸਟਾਫ ਸੀਗਾ ਉਹ ਸਾਰੀ ਚੀਜ਼ ਦੀ ਪਪਾ ਜਾਂਚ ਕਰਾਵਾਂਗੇ ਉਹ ਪੰਜਾਬ ਸਰਕਾਰ ਵੱਲੋਂ ਬਿੰਨੂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਕਿ ਪਤਾ ਕਰਕੇ ਆਓ ਕਿ ਬੰਦਾ ਆਪਣਾ ਨੌਜਵਾਨ ਇੰਨੀ ਵਧੀਆ ਜੋਬ ਤੇ ਹੀ ਕਿੱਦਾਂ ਲੱਭ ਪਾਇਆ ਮੈਂ ਉਹਨਾਂ ਦੀ ਤਸਪੋਆਇਆ ਤੇ ਮੈਂ ਪ੍ਰਵਾਦ ਨੂੰ ਪੁਰੋਸਾ ਦਵਾਇਆ ਕਿ ਅਸੀਂ ਹੱਤ ਤਰਾਂ ਦੀ ਇਹਨਾਂ ਦੀ ਮਤ ਕਰਾਂਗੇ ਅੱਜ ਹੀ ਅੱਜ ਤੋਂ ਹੀ ਇੰਦਾ ਦੀ ਹੈਲਪ ਜਿਹੜੀ ਆ ਉਹ ਆਪਾਂ ਸ਼ੁਰੂ ਕਰਾਂਗੇ ਸਾਨੂੰ ਆਸ ਹੈ ਬਾਦ ਅੱਜ ਸੱਚੇ ਬਾਦਸ਼ਾਹ ਕਰੇ ਕਿ ਤੇਜਪਾਲ ਜੇ ਲਾਪਤਾ ਵੀ ਹੋਇਆ ਤੇ ਉਹ ਤੰਦਰੁਸਤ ਹੋਵੇ ਉਹ ਸਾਦ ਨੂੰ ਚੰਗੀ ਹਾਲਤ ਦੇ ਵਿੱਚ ਮਿਲ ਜਾਵੇ ਇਹ ਸਾਡੀ ਪਹਿਲੀ ਕੋਸ਼ਿਸ਼ ਆ ਤੇ ਮੇਰੀ ਪਰਮਾਤਮਾ ਦੇ ਕੇ ਵੀ ਅਰਦਾਸ ਹੈ ਕਿ ਉਹਦਾ ਵਾਲਵਿੰਗਾ ਨਾ ਹੋਵੇ ਜਿੱਥੇ ਵੀ ਕਿਤੇ ਜੇ ਕਿਤੇ ਅੱਗੇ ਪਿੱਛੇ ਹੋ ਗਿਆ ਤੇ ਉਹ ਵਾਪਸ ਆਪਣੇ ਘਰ ਆ ਦੇ ਆਪਣੇ ਉੱਥੇ ਜੁਨਤ ਦੇ ਵਿੱਚ ਜਲਾ ਦੇ ਇਹ ਨਹੀਂ ਆਖੋ ਤਾਂ ভাই ਅਦਮ ਕਹਾਂਗੇ ਮੈਂ ਪ੍ਰਵਾਦ ਨੂੰ ਮਿਲ ਕੇ ਇਸ ਚੀਜ਼ ਦਾ ਵਿਸ਼ਵਾਸ ਚ। ਮੰਤਰੀ ਸਾਹਿਬ ਰੈਸਕਿਊ ਆਪਰੇਸ਼ਨ ਵੀ ਉਹਦੀ ਮਿਆਦ ਖਤਮ ਹੋ ਚੁਕੀ ਹੈ 3 ਦਿਨ ਦਾ ਸੀਗਾ ਉਸ ਤੋਂ ਬਾਅਦ 2 ਦਿਨ ਹੋਰ ਵਧਾਇਆ ਰੈਸਕਿਊ ਆਪਰੇਸ਼ਨ ਪਰ ਫਿਰ ਵੀ ਉਹਦੇ ਕਿਤੇ ਵੀ ਕੰਪਨਸ ਨਹੀਂ ਦਿੱਤਾ। ਨਹੀਂ ਕੋਈ ਨਹੀਂ। ਮੈਂ ਬਲ ਜਿਹੜੀ ਮਿਨਿਸਟਰੀ ਆਫ ਸ਼ਿਪਿੰਗ ਆ ਉਹਦੇ ਅੰਦਰ ਇਹ ਹੁੰਦਾ। ਉਹਨਾਂ ਦੇ ਅਧਿਕਾਰੀਆਂ ਨਾਲ ਮੈਂ ਮਿਨਿਸਟਰ ਸਾਹਿਬ ਦੇ ਨਾਲ ਕੰਦੀ ਬੰਤੀ ਜੀ ਦੇ ਨਾਲ ਅੱਜ ਛਮੀ ਸੰਪਦਕ ਜੋੜ ਕੇ ਉਹਨਾਂ ਨੂੰ ਇੱਕ ਲੈਟਰ ਵੀ ਲਿਖਦੇ ਉਹਦੇ ਲੈਟਰ ਲਿਖਾਂਗੇ। ਉਨਨੂੰ ਲੈਟਰ ਲਿਖ ਦੇਣਾ ਸਾਡੇ ਡਾਕੂਮੈਂਟ ਮੈਂ ਤਹਿਸੀਲਦਾਰ ਸਾਹਿਬ ਨੂੰ ਕਹਾਂ ਮੈਨੂੰ ਹੁਨੇ ਦੇ ਦੋ ਤੇ ਮੈਂ ਲੈਟਰ ਲਿਖ ਕੇ ਸੰਪਦਕ ਜੋੜ ਕੇ ਤੇ ਫਿਰ ਆਪਾਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ ਜਿੰਨਾ ਚਿਰ ਤੱਕ ਆਪਾਂ ਨੂੰ ਤੱਥ ਪਤਾ ਨਹੀਂ ਲੱਗਦੇ ਜੀ ਆਪਾਂ ਨੂੰ ਗਲਤ ਤੱਥ ਨਹੀਂ ਕਹਿਣੇ ਚਾਹੀਦੇ ਆਪਾਂ ਦੇ ਅਰਦਾਸ ਕਰੀਏ ਸਾਡੇ ਜਾਣੇ ਕੋ ਤੰਦਰੁਸਤ ਜਿਹੜਾ ਵਾਪਸ ਆਵੇ ਔਰ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਸਰਕਾਰ ਇਸ ਪਰਿਵਾਰ ਦੇ ਨਾਲ ਹਰ ਸੰਭਵ ਪੂਰੀ ਬਦਦਤ ਕਰੂਗੀ ਕਿ ਤੇਜਪੁਰ ਸਾਨੂੰ ਤੰਦਰੁਸਤ ਮਿਲ ਜਾਵੇ ਇਹ ਸਾਡੀ ਕੰਮ